ਹਾਂਜੀ, ਕਿਸ ਤਰ੍ਹਾਂ ਦਾ ਵੋਟਾਂ ਦਾ ਲੱਗਦਾ ਵੀ ਕਿੰਨੇ ਕੁ ਪਰਸੈਂਟ ਹੈ? ਗਰਮੀ ਬਹੁਤ ਹੈ, ਕਿਵੇਂ ਨੇ ਲੋਕਾਂ ਤੋਂ ਉਤਸ਼ਾਹ ਕਿੱਦਾਂ ਦਾ ਹੈ?
ਦੇਖੋ ਜੀ, ਗਰਮੀ ਭਾਵੇਂ ਕੁਦਰਤ ਵੱਲੋਂ ਬਹੁਤ ਜ਼ਿਆਦਾ ਪੈ ਰਹੀ ਹੈ, ਜਿਹੜਾ ਪ੍ਰਸ਼ਾਸਨ ਨੂੰ ਘਾਟ ਵਾਧਾ ਹੈ, ਅਸੀਂ ਪ੍ਰਸ਼ਾਸਨ ਨੂੰ ਇੱਥੇ ਬੇਨਤੀ ਕਰ ਰਹੇ ਹਾਂ, ਸਾਰੇ ਮੁਲਾਜ਼ਮਾਂ ਨੂੰ, ਸਾਰੇ ਕੈਂਡੀਡੇਟ ਦੇ ਜਿਹੜੇ ਚੋਣ ਦੇ ਹੈਗੇ ਨੇ ਪੋਲਿੰਗ ਏਜੰਟ, ਵੀ ਕੋਈ ਵੀ ਘਾਟ ਵਾਧ ਹੈ, ਅਸੀਂ ਇੱਕ ਮੋਹਤਬਰ ਹੋਣ ਨਾਤੇ ਅਸੀਂ ਉਹ ਘਾਟ ਵਾਧ ਪੂਰੀ ਕਰਨ ਤਿਆਰ ਹਾਂ।
ਹੂੰ ਹੂੰ ਜੀ, ਪਾਣੀ ਪੀਣ ਵਾਸਤੇ ਛਬੀਲ ਲਗਾਉਣ ਦਾ ਇਦਾਂ ਦਾ ਇੰਤਜ਼ਾਮ ਕੋਈ ਹੋਇਆ ਹੈ?
ਹਾਂ, ਉਹ ਹੋ ਰਿਹਾ ਜੀ। ਜ਼ਿਕਰ ਹੋਇਆ ਸੀ ਕੱਲ੍ਹ ਛਬੀਲ ਲੱਗਣੀ ਹੈ, ਉਹ ਮਤਲਬ ਕਿ ਸਰਕਾਰ ਵੱਲੋਂ ਵੀ ਆਇਆ, ਕੁਛ ਸਮਾਨ ਅਸੀਂ ਮੰਗਾ ਕੇ ਦਿੱਤਾ ਵੀ ਤਾਂ ਕਿ ਕੋਈ ਸ਼ਾਰਟ ਨਾ ਆ ਜਾਏ। ਗਰਮੀ ਬਹੁਤ ਹੈ, ਇਸ ਕਰਕੇ ਭੀੜ ਵੱਧ ਰਹੀ ਹੈ, ਦਿਨ ਬ ਦਿਨ ਧੁੱਪ ਚੜ੍ਹ ਰਹੀ ਹੈ। ਉਹ ਜਿੰਨੇ ਜੋਗੇ ਅਸੀਂ ਸਹਿਯੋਗ ਦੇ ਰਹੇ ਹਾਂ, ਉਹ ਜਿਹੜਾ ਸਰਕਾਰ ਅਫਸਰ ਜਿਹੜਾ ਹੈ ਇੱਥੇ ਛਬੀਲ ਲਾਉਣੀ ਹੈ, ਹੁਣ ਇਹ ਮੁੰਡੇ ਤਿਆਰੀ ਕਰ ਰਹੇ ਨੇ ਤੇ ਉਹ ਅਸੀਂ ਪਾਣੀ ਦਾ ਪ੍ਰਬੰਧ ਵੀ ਕਰ ਰਹੇ ਹਾਂ ਤਾਂ ਕਿ ਵੋਟਰ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆ ਸਕੇ।
ਜੀ। ਜੀ।
ਜਿਹੜਾ ਸਾਡਾ ਬਾਹਰ ਬੂਥ ਲਾਏ ਹੋਏ ਨੇ ਆਪਣੇ ਵੱਖ-ਵੱਖ ਪਾਰਟੀਆਂ ਦੇ, ਉਹ ਵੱਖ-ਵੱਖ ਸਾਡੇ ਘਰ ਤੋਂ ਲੰਗਰ ਆ ਰਿਹਾ, ਅਸੀਂ ਉੱਥੇ ਲੰਗਰ ਲਾਇਆ, ਜਿਹੜਾ ਮਰਜ਼ੀ ਆ ਕੇ ਛਕ ਸਕਦਾ, ਖੁੱਲ੍ਹਾ ਲੰਗਰ ਆ, ਗੁਰੂ ਕਾ ਲੰਗਰ, ਇਹਦੇ ਵਿੱਚ ਕੋਈ ਦਿੱਕਤ ਨਹੀਂ ਵੀ ਤੈਂ ਨਹੀਂ ਛਕਣਾ ਉਹਨੇ ਛਕਣਾ, ਗੁਰੂ ਕਾ ਲੰਗਰ ਨੂੰ ਮੰਨਦੇ ਅਸੀਂ ਸਾਰਿਆਂ ਨੂੰ ਛਕਾ ਰਹੇ ਹਾਂ, ਕੋਈ ਮਰਜ਼ੀ ਆ ਜਾਏ।
ਹੂੰ ਹੂੰ ਖੁੱਲ੍ਹਾ ਲੰਗਰ, ਹਾਂ। ਤੇ ਇੰਤਜ਼ਾਮ ਸਹੀ ਨੇ ਪ੍ਰਸ਼ਾਸਨ ਵੱਲੋਂ ਕੋਈ?
ਇੰਤਜ਼ਾਮ ਸਹੀ ਨੇ ਜੀ, ਕੋਈ ਦਿੱਕਤ ਨਹੀਂ, ਸਾਰਾ ਠੀਕ ਠਾਕ ਚੱਲ ਰਿਹਾ। ਔਰ ਫਿਰ ਵੀ ਮੈਂ ਬੇਨਤੀ ਕੀਤੀ ਸਵੇਰੇ ਸਾਰੇ ਪ੍ਰਸ਼ਾਸਨ ਨੂੰ, ਸਿਕਿਉਰਿਟੀ ਨੂੰ ਵੀ ਦੇਖੋ ਕਿਤੇ ਨਾ ਕਿਤੇ ਕੋਈ ਇਨਸਾਨ ਗਲਤੀਆਂ ਪੁਤਲਾ ਹੋ ਸਕਦਾ ਹੁੰਦਾ, ਇਨਸਾਨ ਹੈ ਇਹ ਕਿਸੇ ਵੀ, ਚਾਹੇ ਉਹ ਪ੍ਰਸ਼ਾਸਨ ਦਾ, ਚਾਹੇ ਉਹ ਵੋਟਰ ਹੈ, ਚਾਹੇ ਉਹ ਸਪੋਰਟਰ ਹੈ, ਚਾਹੇ ਉਹ ਪੋਲਿੰਗ ਏਜੰਟ ਹੈ, ਵੀ ਉਸ ਨੂੰ ਅਸੀਂ ਕਿਸੇ ਨੂੰ ਐ ਨਹੀਂ ਕਹਿਣਾ ਵੀ ਕਿਉਂ ਹੋਇਆ, ਉਸ ਨੇ ਸ਼ਾਂਤਮਈ ਢੰਗ ਨਾਲ ਉਹਨੂੰ ਸ਼ਾਂਤ ਕਰਨਾ, ਨਾ ਕਿ ਉਹ ਮੁੱਦਾ ਬਣਾਉਣਾ।
ਹੂੰ ਹੂੰ
ਮੈਂ ਵੱਖ-ਵੱਖ ਪਾਰਟੀਆਂ ਦਾ ਸਾਰਾ ਸਤਿਕਾਰ ਕਰਦਾ, ਵੱਖ-ਵੱਖ ਧਰਮਾਂ ਦਾ ਸਤਿਕਾਰ ਕਰਦਾ।
ਜੀ।
ਮੈਂ ਇੱਕ ਬੇਨਤੀ ਕਰਦਾ ਵੀ ਅਸੀਂ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਕਰਾਉਣੀ ਹੈ, ਕੋਈ ਵੀ ਸਾਡੇ ਪਿੰਡ ਦਾ ਐਸਾ ਨਾ ਸਵਾਲ ਹੋਵੇ ਇੱਥੇ ਇਲੈਕਸ਼ਨ 'ਚ ਕੋਈ ਗਲਤ ਕੰਮ ਹੋਏ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਜਿਸ ਦਿਨ ਦਾ ਇੰਤਜ਼ਾਰ ਸੀ ਪੂਰੇ ਦੇਸ਼ ਨੂੰ, ਅੱਜ ਉਹ ਦਿਨ ਆ ਗਿਆ। ਅੱਜ ਐਮਪੀ ਇਲੈਕਸ਼ਨ ਹੋ ਰਹੀ ਹੈ ਪੂਰੇ ਦੇਸ਼ ਦੇ ਵਿੱਚ। ਪਹਿਲਾਂ ਵੱਖ-ਵੱਖ ਚਰਨਾਂ ਦੇ ਵਿੱਚ ਵੋਟਾਂ ਪਈਆਂ ਨੇ। ਪੰਜਾਬ ਦਾ ਜਿਹੜਾ ਤਰੀਕ ਸੀਗੀ, ਅੱਜ ਉਹ ਦਿਨ ਆ ਗਿਆ। ਤੁਸੀਂ ਦੇਖਿਓ ਲਾਈਨ ਲੱਗੀ ਹੋਈ ਹੈ, ਚੁਰੰਜਾ ਨੰਬਰ ਬੂਥ ਹੈ ਜਿਹੜਾ ਪਿੰਡ ਲੰਗ ਦੇ ਵਿੱਚ। ਨੌਜਵਾਨ, ਬਜ਼ੁਰਗ ਸਾਰੇ ਵੋਟਾਂ ਪਾਉਣ ਆਏ ਹੋਏ ਨੇ। ਕੈਂਡੀਡੇਟਾਂ ਦਾ ਬੜਾ ਜ਼ੋਰ ਲੱਗਿਆ ਰਿਹਾ ਪਿਛਲੇ ਮਹੀਨੇ ਦੇ ਵਿੱਚ, ਸਾਰਿਆਂ ਨੇ ਆਪਣੀ ਆਪਣੀ ਪਾਰਟੀ ਲਈ, ਆਪਣੇ ਲਈ ਪ੍ਰਚਾਰ ਕੀਤਾ ਹੈ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਵੀ ਦੇਖੋ, ਮੈਂ ਇੱਧਰ ਦਿਖਾਉਣਾ, ਪਿੱਛੇ ਤੁਸੀਂ ਇੱਕ ਵਾਰੀ ਦੇਖੋ ਲਾਈਨ ਲੱਗੀ ਹੋਈ ਹੈ, ਕਿਉਂਕਿ ਗਰਮੀ ਬਹੁਤ ਹੈ, ਇਸ ਕਰਕੇ ਸਾਰੇ ਬੈਠੇ ਨੇ। ਜਦੋਂ ਨੰਬਰ ਆਊਗਾ ਤਾਂ ਆਪਣੇ ਆਪਣੇ ਕੈਂਡੀਡੇਟ ਨੂੰ ਵੋਟ ਪਾਉਣਗੇ। ਸਾਡੇ ਨਾਲ ਜਥੇਦਾਰ ਅਮਰੀਕ ਸਿੰਘ ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਸ ਤਰ੍ਹਾਂ ਦਾ ਵੋਟਾਂ ਦਾ ਲੱਗਦਾ ਵੀ ਕਿੰਨੇ ਕੁ ਪਰਸੈਂਟ ਹੈ? ਗਰਮੀ ਬਹੁਤ ਹੈ, ਕਿਵੇਂ ਨੇ ਲੋਕਾਂ ਤੋਂ ਉਤਸ਼ਾਹ ਕਿੱਦਾਂ ਦਾ ਹੈ?
ਦੇਖੋ ਜੀ, ਗਰਮੀ ਭਾਵੇਂ ਕੁਦਰਤ ਵੱਲੋਂ ਬਹੁਤ ਜ਼ਿਆਦਾ ਪੈ ਰਹੀ ਹੈ, ਜਿਹੜਾ ਪ੍ਰਸ਼ਾਸਨ ਨੂੰ ਘਾਟ ਵਾਧਾ ਹੈ, ਅਸੀਂ ਪ੍ਰਸ਼ਾਸਨ ਨੂੰ ਇੱਥੇ ਬੇਨਤੀ ਕਰ ਰਹੇ ਹਾਂ, ਸਾਰੇ ਮੁਲਾਜ਼ਮਾਂ ਨੂੰ, ਸਾਰੇ ਕੈਂਡੀਡੇਟ ਦੇ ਜਿਹੜੇ ਚੋਣ ਦੇ ਹੈਗੇ ਨੇ ਪੋਲਿੰਗ ਏਜੰਟ, ਵੀ ਕੋਈ ਵੀ ਘਾਟ ਵਾਧ ਹੈ, ਅਸੀਂ ਇੱਕ ਮੋਹਤਬਰ ਹੋਣ ਨਾਤੇ ਅਸੀਂ ਉਹ ਘਾਟ ਵਾਧ ਪੂਰੀ ਕਰਨ ਤਿਆਰ ਹਾਂ।
ਹੂੰ ਹੂੰ ਜੀ, ਜੀ।
ਔਰ
ਇੱਕ ਇੱਕ ਜਥੇਦਾਰ ਜੀ ਕਹਿੰਦੇ ਸੀ ਵੀ ਸਰਕਾਰ ਵੱਲੋਂ ਪਾਣੀ ਪੀਣ ਵਾਸਤੇ ਛਬੀਲ ਲਗਾਉਣ ਦਾ ਇਦਾਂ ਦਾ ਇੰਤਜ਼ਾਮ ਕੋਈ ਹੋਇਆ ਹੈ?
ਹਾਂ, ਉਹ ਹੋ ਰਿਹਾ ਜੀ। ਜ਼ਿਕਰ ਹੋਇਆ ਸੀ ਕੱਲ੍ਹ ਛਬੀਲ ਲੱਗਣੀ ਹੈ, ਉਹ ਮਤਲਬ ਕਿ ਸਰਕਾਰ ਵੱਲੋਂ ਵੀ ਆਇਆ, ਕੁਛ ਸਮਾਨ ਅਸੀਂ ਵੀ ਮੰਗਾ ਕੇ ਦਿੱਤਾ ਵੀ ਤਾਂ ਕਿ ਕੋਈ ਸ਼ਾਰਟ ਨਾ ਆ ਜਾਏ, ਗਰਮੀ ਬਹੁਤ ਹੈ, ਇਸ ਕਰਕੇ ਭੀੜ ਵੱਧ ਰਹੀ ਹੈ, ਦਿਨ ਬ ਦਿਨ ਧੁੱਪ ਚੜ੍ਹ ਰਹੀ ਹੈ। ਉਹ ਜਿੰਨੇ ਜੋਗੇ ਅਸੀਂ ਸਹਿਯੋਗ ਦੇ ਰਹੇ ਹਾਂ, ਉਹ ਜਿਹੜਾ ਸਰਕਾਰ ਅਫਸਰ ਜਿਹੜਾ ਹੈ ਇੱਥੇ ਛਬੀਲ ਲਾਉਣੀ ਹੈ, ਹੁਣ ਇਹ ਮੁੰਡੇ ਤਿਆਰੀ ਕਰ ਰਹੇ ਨੇ ਤੇ ਉਹ ਅਸੀਂ ਪਾਣੀ ਦਾ ਪ੍ਰਬੰਧ ਵੀ ਕਰ ਰਹੇ ਹਾਂ ਤਾਂ ਕਿ ਵੋਟਰ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆ ਸਕੇ।
ਜੀ ਜੀ ਬਾਹਰ ਲੰਗਰ ਵੀ ਲੱਗਿਆ ਹੋਇਆ ਜੀ, ਲੰਗਰ ਇਹ ਪਿੰਡ ਵੱਲੋਂ ਲਾਇਆ ਗਿਆ ਜਾਂ ਕਿਸੇ ਪਾਰਟੀ ਵੱਲੋਂ ਲੱਗਿਆ?
ਜਿਹੜਾ ਤਾਂ ਹੈਗਾ ਜੀ ਅੰਦਰ ਜਿਹੜਾ ਪ੍ਰਸ਼ਾਸਨ ਵਾਸਤੇ ਜਿਹੜਾ ਉਹ ਵੋਟ ਹੈਗਾ ਸ- ਲੰਗਰ ਸੌਰੀ ਸਰਕਾਰ ਵੱਲੋਂ ਹੈ, ਉਹ ਆਪਣਾ ਜਿਹੜਾ ਅੰਦਰ ਜਿਹੜਾ ਸਿਕਿਉਰਿਟੀ ਹੈ, ਭਾਵੇਂ ਉਹ ਪ੍ਰਸ਼ਾਸਨ ਹੈ ਕੋਈ, ਉਹ ਸਰਕਾਰ ਵੱਲੋਂ ਲੰਗਰ ਅਸੜ ਹੈ।
ਜੀ
ਜਿਹੜਾ ਸਾਡਾ ਬਾਹਰ ਬੂਥ ਲਾਏ ਹੋਏ ਨੇ ਆਪਣੇ ਵੱਖ-ਵੱਖ ਪਾਰਟੀਆਂ ਦੇ, ਉਹ ਵੱਖ-ਵੱਖ ਸਾਡੇ ਘਰ ਤੋਂ ਲੰਗਰ ਆ ਰਿਹਾ, ਅਸੀਂ ਉੱਥੇ ਲੰਗਰ ਲਾਇਆ, ਜਿਹੜਾ ਮਰਜ਼ੀ ਆ ਕੇ ਛਕ ਸਕਦਾ, ਖੁੱਲ੍ਹਾ ਲੰਗਰ ਆ ਗੁਰੂ ਕਾ ਲੰਗਰ, ਇਹਦੇ ਵਿੱਚ ਕੋਈ ਦਿੱਕਤ ਨਹੀਂ ਵੀ ਤੈਂ ਨਹੀਂ ਛਕਣਾ ਉਹਨੇ ਛਕਣਾ, ਗੁਰੂ ਕਾ ਲੰਗਰ ਨੂੰ ਮੰਨਦੇ ਅਸੀਂ ਸਾਰਿਆਂ ਨੂੰ ਛਕਾ ਰਹੇ ਹਾਂ, ਕੋਈ ਮਰਜ਼ੀ ਆ ਜਾਵੇ।
ਹੂੰ ਖੁੱਲ੍ਹਾ ਲੰਗਰ, ਹਾਂ। ਤੇ ਇੰਤਜ਼ਾਮ ਸਹੀ ਨੇ ਪ੍ਰਸ਼ਾਸਨ ਵੱਲੋਂ ਕੋਈ?
ਇੰਤਜ਼ਾਮ ਸਹੀ ਨੇ ਜੀ, ਕੋਈ ਦਿੱਕਤ ਨਹੀਂ, ਸਾਰਾ ਠੀਕ ਠਾਕ ਚੱਲ ਰਿਹਾ। ਔਰ ਫਿਰ ਵੀ ਮੈਂ ਬੇਨਤੀ ਕੀਤੀ ਸਵੇਰੇ ਸਾਰੇ ਪ੍ਰਸ਼ਾਸਨ ਨੂੰ, ਸਿਕਿਉਰਿਟੀ ਨੂੰ ਵੀ ਦੇਖੋ ਕਿਤੇ ਨਾ ਕਿਤੇ ਕੋਈ ਇਨਸਾਨ ਗਲਤੀਆਂ ਪੁਤਲਾ ਹੋ ਸਕਦਾ ਹੁੰਦਾ, ਇਨਸਾਨ ਹੈ ਇਹ ਕਿਸੇ ਵੀ, ਚਾਹੇ ਉਹ ਪ੍ਰਸ਼ਾਸਨ ਦਾ, ਚਾਹੇ ਉਹ ਵੋਟਰ ਹੈ, ਚਾਹੇ ਉਹ ਸਪੋਰਟਰ ਹੈ, ਚਾਹੇ ਉਹ ਪੋਲਿੰਗ ਏਜੰਟ ਹੈ, ਵੀ ਉਸ ਨੂੰ ਅਸੀਂ ਕਿਸੇ ਨੂੰ ਐ ਨਹੀਂ ਕਹਿਣਾ ਵੀ ਕਿਉਂ ਹੋਇਆ, ਉਸ ਨੇ ਸ਼ਾਂਤਮਈ ਢੰਗ ਨਾਲ ਉਹਨੂੰ ਸ਼ਾਂਤ ਕਰਨਾ, ਨਾ ਕਿ ਉਹ ਮੁੱਦਾ ਬਣਾਉਣਾ। ਮੈਂ ਵੱਖ-ਵੱਖ ਪਾਰਟੀਆਂ ਦਾ ਸਾਰਾ ਸਤਿਕਾਰ ਕਰਦਾ, ਵੱਖ-ਵੱਖ ਧਰਮਾਂ ਦਾ ਸਤਿਕਾਰ ਕਰਦਾ ਮੈਂ ਇੱਕ ਬੇਨਤੀ ਕਰਦਾ ਵੀ ਅਸੀਂ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਕਰਾਉਣੀ ਹੈ, ਕੋਈ ਵੀ ਸਾਡੇ ਪਿੰਡ ਦਾ ਐਸਾ ਨਾ ਸਵਾਲ ਹੋਵੇ ਇੱਥੇ ਇਲੈਕਸ਼ਨ 'ਚ ਕੋਈ ਗਲਤ ਕੰਮ ਹੋਇਆ।
ਜੀ। ਧੰਨਵਾਦ। ਗੱਲਬਾਤ ਕਰੀ। ਜਥੇਦਾਰ ਜੀ ਨੇ ਦੱਸਿਆ ਵੀ ਬਾਹਰ ਜਿਸ ਤਰ੍ਹਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਬ- ਬੈਠੇ ਨੇ ਨੁਮਾਇੰਦੇ ਨੇ ਜਿਹੜੇ, ਉਹ ਸਾਰੇ ਆਪਣੇ ਆਪਣੇ ਵੋਟਰਾਂ ਨੂੰ ਅਪੀਲ ਕਰਦੇ ਨੇ ਵੀ ਸਾਡੇ ਕੈਂਡੀਡੇਟ ਨੂੰ ਵੋਟ ਪਾਓ, ਤਾਂ ਆਪਣੇ ਮਰਜ਼ੀ ਹੈ, ਕੋਈ ਵੀ ਆਪਣੀ ਮੱਤ ਦਾ ਦਾਨ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਕਰ ਸਕਦਾ ਹੈ। ਫਿਰ ਇੱਕ ਵਾਰੀ ਆ ਲਾਈਨਾਂ ਲੱਗੀਆਂ ਨੇ, ਇੱਕ ਉਤਸ਼ਾਹ ਕਹਿੰਦੇ ਜਥੇਦਾਰ ਜੀ ਕਹਿੰਦੇ ਉਤਸ਼ਾਹ ਬਹੁਤ ਹੈ ਲੋਕਾਂ ਦੇ ਵਿੱਚ ਵੋਟ ਪਾਉਣ ਦਾ, ਇਸ ਕਰਕੇ ਹਲੇ ਬਹੁਤ ਸਮਾਂ ਪਿਆ ਹੈ। ਜਿਉਂ-ਜਿਉਂ ਦਿਨ ਬੀਤਦਾ ਜਾਊਗਾ ਹੋਰ ਜਿਹੜੇ ਵੀ ਰਹਿ ਗਏ ਨੇ ਉਹ ਆ ਕੇ ਵੋਟ ਆਪਣੀ ਪਾ ਕੇ ਜ਼ਰੂਰ ਜਾਣ। ਅਸੀਂ ਵੀ ਇਹੀ ਅਪੀਲ ਕਰਦੇ ਹਾਂ ਵੀ ਆਪਣੀ ਮੱਤ ਦਾ ਦਾਨ ਜ਼ਰੂਰ ਕਰੋ।